ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਆਪਾਂ ਸਿੰਘ ਸਭਾ ਬ੍ਰਿਸਬੇਨ ਗੁਰਮਤਿ ਸਕੂਲ ਦੇ ਸਾਲਾਨਾ ਜਿਹੜਾ ਸੀਗਾ ਇਨਾਮ ਵੰਡ ਸਮਾਰੋਹ, ਉਹ ਦੇਖਿਆ। ਇਸ ਦੇ ਵਿੱਚ ਹੀ ਆਪਾਂ ਜੋ ਬੱਚਿਆਂ ਨੇ ਸਾਰਾ ਸਾਲ ਗੁਰਮਤਿ ਸਿੱਖੀ ਹੈ, ਕੀਰਤਨ ਸਿੱਖਿਆ ਹੈ, ਤਬਲਾ ਸਿੱਖਿਆ ਹੈ, ਉਹ ਵੀ ਉਹਨਾਂ ਨੇ ਜਿਹੜਾ ਹੈ ਸੰਗਤ ਦੇ ਸਾਹਮਣੇ ਉਸ ਨੂੰ ਪੇਸ਼ ਕੀਤਾ ਹੈ। ਇਹ ਸਾਰੇ ਬੱਚੇ ਜਿਹੜੇ ਹਨ ਵਧਾਈ ਦੇ ਪਾਤਰ ਹਨ। ਕੁੱਲ 225 ਬੱਚੇ ਹਨ ਜੋ ਕਿ ਸਕੂਲ ਦੇ ਵਿੱਚ ਐਨਰੋਲ ਹਨ। ਸਾਰੇ ਵਧਾਈ ਦੇ ਪਾਤਰ ਹਨ ਜੋ ਕਿ ਜਿਨ੍ਹਾਂ ਨੇ ਇਹ ਕਦਮ ਚੱਕਿਆ ਹੈ ਕਿ ਸਕੂਲ ਦੇ ਵਿੱਚ ਰੁਝੇਵੇਂ ਭਰੇ ਕਰਿਕੂਲਮ, ਕਰਾਊਡਡ ਕਰਿਕੂਲਮ ਤੇ ਹੁੰਦਿਆਂ ਹੋਇਆਂ ਵੀ ਜਿਹੜੀ ਆਪਣੀ ਮਾਂ ਬੋਲੀ ਪੰਜਾਬੀ ਹੈ ਤੇ ਜੋ ਆਪਣਾ ਸੱਭਿਆਚਾਰ ਹੈ, ਗੁਰਮਤਿ ਹੈ, ਉਸ ਦੇ ਨਾਲ ਜੁੜੇ ਹਨ। ਵਧਾਈ ਦੇ ਪਾਤਰ ਹਨ ਇਹਨਾਂ ਦੇ ਮਾਪੇ ਵੀ, ਜਿਹੜੇ ਕਿ ਇਹਨਾਂ ਪੱਛਮੀ ਦੇਸ਼ਾਂ ਦੇ ਵਿੱਚ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਇਹਨਾਂ ਬੱਚਿਆਂ ਨੂੰ ਸਕੂਲ ਦੇ ਵਿੱਚ ਲੈ ਕੇ ਆਉਂਦੇ ਹਨ ਤੇ ਇਹਨਾਂ ਨੂੰ ਸਕੂਲ ਵਿੱਚ ਛੱਡ ਕੇ ਬਹੁਤ ਸਾਰੇ ਪੇਰੈਂਟਸ ਜੋ ਹਨ ਉਹ ਨਾਲ ਜੋ ਹੈ ਐਜ਼ ਏ ਟੀਚਰ ਵੀ ਜਿਹੜੀ ਸੇਵਾ ਕਰਦੇ ਹਨ। ਜਿਹੜੇ ਪੇਰੈਂਟਸ ਐਜ਼ ਏ ਟੀਚਰ ਸੇਵਾ ਨਹੀਂ ਕਰਦੇ, ਕੁਛ ਇੱਥੇ ਆ ਕੇ ਲੰਗਰ ਦੇ ਵਿੱਚ ਮਦਦ ਕਰਦੇ ਹਨ ਜਾਂ ਗੁਰੂ ਘਰ ਦੇ ਵਿੱਚ ਹੋਰ ਮਦਦ ਕਰਦੇ ਹਨ। ਧੰਨਵਾਦੀ ਹਾਂ ਸਾਰੇ ਟੀਚਰਾਂ ਦਾ। 30 ਤੋਂ ਵੱਧ ਟੀਚਰ ਹਨ ਜੋ ਕਿ ਪੰਜਾਬੀ ਸਕੂਲ, ਗੁਰਮਤਿ ਤੇ ਕੋਡਿੰਗ ਦੀ ਕਲਾਸ ਜਿਹੜੀ ਹੈ ਉਹ ਲੈਂਦੇ ਹਨ ਅਤੇ ਸਾਰੇ ਟੀਚਰ ਜਿਹੜੇ ਹਨ ਇਹ ਵਲੰਟੀਅਰ ਸੇਵਾ ਹੀ ਕਰ ਰਹੇ ਹਨ ਤੇ ਹਰ ਐਤਵਾਰ ਇਹ ਕੋਸ਼ਿਸ਼ ਕਰਦੇ ਹਨ ਕਿ ਆ ਕੇ ਜਿਹੜਾ ਬੱਚਿਆਂ ਨੂੰ ਜਿਹੜਾ ਹੈ ਆਪਣੇ ਸੱਭਿਆਚਾਰ ਤੇ ਆਪਣੀ ਮਾਂ ਬੋਲੀ ਦੇ ਨਾਲ ਜੋੜਿਆ ਜਾਵੇ ਤੇ ਇਸ ਦੇ ਵਿੱਚ ਬੱਚਿਆਂ ਨੂੰ ਟੈਕਨੋਲੋਜੀ ਦੇ ਨਾਲ ਜੋੜਿਆ ਜਾਵੇ। ਉਸ ਦੇ ਲਈ ਡਾਕਟਰ ਅਮਨਦੀਪ ਸਿੰਘ ਜਿਹੜੇ ਹਨ ਉਹ ਕੋਡਿੰਗ ਦੀ ਕਲਾਸ ਲੈਂਦੇ ਹਨ ਤੇ ਡਾਕਟਰ ਅਮਨਦੀਪ ਸਿੰਘ ਹਾਈਲੀ ਐਜੂਕੇਟਿਡ ਹਨ। ਆਪਣੇ ਇੰਡੀਆ ਦੇ ਵਿੱਚ ਇਹਨਾਂ ਨੇ IIT, ਜਿਹੜੀ ਕਿ ਇਕੱਲੇ ਭਾਰਤ ਦੀ ਨਹੀਂ, ਦੁਨੀਆ ਦੀ ਸਿਰਮੌਰ ਸੰਸਥਾ ਹੈ, ਉਸ ਦੇ ਵਿੱਚੋਂ ਵਿੱਦਿਆ ਲਈ ਹੈ। ਇੱਥੇ ਵੀ QGT ਦੇ ਵਿੱਚ ਇਹਨਾਂ ਨੇ PhD ਕੀਤੀ ਹੈ ਤੇ ਅੱਗੋਂ ਜਿਹੜਾ ਹੈ ਜੋ ਮਾਡਰਨ ਟੈਕਨੋਲੋਜੀ ਹੈ, ਨੈਨੋ ਟੈਕਨੋਲੋਜੀ ਹੈ ਜੋ ਹੈ, ਉਸ ਦੇ ਵਿੱਚ ਰਿਸਰਚ ਕਰ ਰਹੇ ਹਨ ਅਤੇ ਇਹ ਜਿਹੜਾ ਹੈ ਆਪਣਾ ਜਿਹੜਾ ਕੀਮਤੀ ਸਮਾਂ ਜਿਹੜਾ ਕਰਕੇ ਉਹ ਬੱਚਿਆਂ ਨੂੰ ਜਿਹੜਾ ਹੈ ਟੈਕਨੋਲੋਜੀ ਦੇ ਨਾਲ ਜੋੜ ਰਹੇ ਹਨ। ਨਾਲ ਹੀ ਧੰਨਵਾਦੀ ਹਾਂ ਮੈਂ ਮੈਨੇਜਮੈਂਟ ਕਮੇਟੀ ਦਾ ਵੀ, ਜਿਹੜਾ ਕਿ ਗੁਰੂ ਘਰ ਦੀ ਮੈਨੇਜਮੈਂਟ ਕਮੇਟੀ ਸਦਾ ਹੀ ਜਿਹੜਾ ਹੈ ਜੋ ਸਕੂਲ ਦਾ ਜੋ ਵੀ ਇਨੀਸ਼ੀਏਟਿਵ ਹੈ ਉਸ ਦੀ ਸਪੋਰਟ ਕਰਦੀ ਹੈ। ਨਾਲ ਹੀ ਪੂਰੀ ਸੰਗਤ ਜੋ ਹੈ ਗੁਰੂ ਘਰ ਦੀ, ਉਸ ਦੇ ਵੀ ਧੰਨਵਾਦੀ ਹਾਂ। ਧੰਨਵਾਦੀ ਹਾਂ ਗੁਰੂ ਘਰ ਦੇ ਵਜ਼ੀਰਾਂ ਦਾ ਵੀ, ਜਿਨ੍ਹਾਂ ਨੇ ਕਿ ਇਸ ਸਮਾਗਮ ਦੇ ਵਿੱਚ ਸਾਡੇ ਬੱਚਿਆਂ ਨੂੰ ਇਨਾਮ ਵੰਡੇ ਹਨ। ਇਸ ਤੋਂ ਮੈਂ ਬੇਨਤੀ ਕਰਾਂਗਾ ਡਾਕਟਰ ਅਮਨਦੀਪ ਸਿੰਘ ਨੂੰ ਕਿ ਉਹ ਵੀ 2 ਮਿੰਟ ਆ ਕੇ ਜਿਹੜਾ ਹੈ ਸੰਗਤ ਨੂੰ ਸੰਬੋਧਨ ਕਰਨ ਅਤੇ ਬਾਅਦ ਵਿੱਚ ਜੋ ਗੁਰੂ ਘਰ ਦੇ ਵਜ਼ੀਰ ਹਨ ਉਹ ਸੰਗਤ ਨੂੰ ਸੰਬੋਧਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰੂੰਗਾ। ਪਰਮਿੰਦਰ ਅੰਕਲ ਨੇ ਪਹਿਲਾਂ ਹੀ ਸਾਰਿਆਂ ਦਾ ਧੰਨਵਾਦ ਕੀਤਾ ਤੇ ਮੈਂ ਕਹੂੰਗਾ ਵੀ ਇਹ ਜਿਹੜਾ ਐਫਰਟ ਹੈ, ਇਹ ਇਕੱਲੇ ਬੰਦੇ ਦਾ ਨਹੀਂਗਾ, ਸਾਰਿਆਂ ਦਾ। ਤੇ ਅਸੀਂ ਸਾਰਿਆਂ ਨੂੰ, ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਭਾਈ ਦਾ ਜਿਹੜੇ ਮੇਰੇ ਨਾਲ ਖੜੇ ਇਹਨਾਂ ਦਾ ਤੇ ਸਾਰਿਆਂ ਦਾ, ਕਿਉਂਕਿ ਇਹ ਕਲੈਕਟਿਵ ਐਫਰਟ ਆ ਸਕੂਲ ਚਲਾਉਣਾ। ਜਿਵੇਂ ਕਹਿੰਦੇ ਆਪਣੇ ਤੋਂ 2 ਜਾਂ 3 ਬੱਚੇ ਨਹੀਂ ਸਾਂਭੇ ਜਾਂਦੇ, ਅਸੀਂ ਇੱਥੇ 200 ਤੋਂ ਉੱਤੇ ਬੱਚੇ ਸਾਂਭ ਰਹੇ ਹਾਂ। ਸੋ ਸਾਰਿਆਂ ਦਾ ਧੰਨਵਾਦ। ਬਾਹਰ ਜਿਹੜੇ ਸਕੂਲ 'ਚ ਘਾਹ ਕੱਟਦੇ, ਘਾਹ ਕੱਟਣ ਤੋਂ ਲੈ ਕੇ ਵੈਕਿਊਮ ਮਾਰਨ ਤੋਂ ਲੈ ਕੇ ਪੜ੍ਹਾਉਣ ਦਾ, ਟੀਚਰਾਂ ਦਾ। ਤੇ ਮੈਂ ਕਹੂੰਗਾ ਵੀ ਜਿਵੇਂ ਜਿਹੜੇ ਆਂਕੜੇ ਕਹਿੰਦੇ, ਉਹ ਕਹਿੰਦੇ ਵੀ 3 ਮਹੀਨਿਆਂ ਦੇ ਵਿੱਚ ਇੱਕ ਜ਼ਬਾਨ ਖਤਮ ਹੁੰਦੀ ਹੈ, ਇੱਕ ਲੈਂਗੁਏਜ, ਉਹਦੇ ਨਾਲ ਹੀ ਉਹਦਾ ਕਲਚਰ ਐਸਪੈਕਟ, ਉਹਦੀ ਜੋ ਵੀ ਜਿੰਨੇ ਵੀ ਚੀਜ਼ਾਂ ਉਹ ਸਾਰੀਆਂ ਖਤਮ ਹੋ ਜਾਂਦੀਆਂ। ਪਰ ਜਿਵੇਂ ਮਹਾਰਾਜ ਨੇ ਕਿਹਾ ਵੀ ਜੇ ਇਸ ਕੌਮ ਲਈ 5 ਸਿਰ ਤਿਆਰ ਹੋ ਸਕਦੇ ਆ, ਤਾਂ ਮੈਨੂੰ ਨਹੀਂ ਲੱਗਦਾ ਵੀ ਆਪਾਂ ਪੰਜਾਬੀ ਨੂੰ ਕਿਤੇ ਜਾਣ ਦੇਵਾਂਗੇ। ਇਹ ਪੰਜਾਬੀ ਇੱਥੇ ਹੀ ਰਹੂਗੀ। ਆਪਾਂ ਇਸ ਜ਼ੁਬਾਨ ਨੂੰ ਸਾਂਭ ਕੇ ਰੱਖਣਾ, ਕਿਉਂਕਿ 500 ਸਾਲ ਪਹਿਲਾਂ ਜੋ ਆਪਣੇ ਬਜ਼ੁਰਗਾਂ ਨੇ ਗੱਲਾਂ ਕੀਤੀਆਂ, ਉਹਨਾਂ ਨਾਲ ਗੱਲਾਂ ਕਰਨ ਲਈ ਆਪਾਂ ਨੂੰ ਜ਼ੁਬਾਨ ਤਾਂ ਸਿੱਖਣੀ ਪਊਗੀ। ਕਿਉਂਕਿ ਕਈ ਬਜ਼ੁਰਗ ਕਹਿੰਦੇ ਆ ਵੀ ਪੰਜਾਬੀ ਕਿਉਂ ਸਿੱਖਣੀ ਆਸਟ੍ਰੇਲੀਆ ਆ ਕੇ। ਤਾਂ ਮੈਂ ਕਹਿਣਾ ਚਾਹੂੰਗਾ ਵੀ ਜੇ ਆਪਾਂ ਆਪਣੇ ਪੁਰਾਣੇ ਬਜ਼ੁਰਗਾਂ 'ਚ ਜਿਨ੍ਹਾਂ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ ਸੀ, ਉਹਨਾਂ ਨਾਲ ਆਪਾਂ ਆਪਣੇ ਬੱਚਿਆਂ ਨੂੰ ਗੱਲਾਂ ਕਰਨ ਲਾਉਣਾ, ਤਾਂ ਆਪਾਂ ਨੂੰ ਜ਼ਬਾਨ ਸਿੱਖਣੀ ਪਊਗੀ ਅਗੇਨ। ਤੇ ਜਿਹੜੇ ਬੱਚਿਆਂ ਨੂੰ ਇਨਾਮ ਵੰਡ ਸਮਾਰੋਹ 'ਚ ਜਿਹੜੇ ਨਹੀਂ ਆ ਸਕੇ ਸਟੇਜ ਤੇ, ਅਸੀਂ ਉਹਨਾਂ ਨੂੰ ਸੱਦਾ ਦਿੰਦੇ ਹਾਂ ਵੀ ਉਹ ਦੁਬਾਰਾ ਸਕੂਲ ਜਾ ਕੇ ਆਪਣੇ ਇਨਾਮ ਜਾਂ ਸਰਟੀਫਿਕੇਟ ਲੈ ਲੈਣ। ਸਾਰਿਆਂ ਦਾ, ਸੰਗਤ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਰਤਨ ਰਾਹੀਂ ਜੋੜਨ ਲਈ ਤਬਲਾ ਕਲਾਸ ਦੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਨਾਲ ਹੀ ਧੰਨਵਾਦ ਹੈ ਸਰਦਾਰ ਸਾਹਿਬਜੀਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਨੇ ਪੂਰੇ ਸਾਲ ਬੱਚਿਆਂ ਨੂੰ ਤਬਲੇ ਦੇ ਹੁਨਰ ਨਾਲ ਜੋੜਿਆ ਤੇ ਅੱਜ ਦੇ ਪ੍ਰੋਗਰਾਮ ਲਈ ਤਿਆਰੀਆਂ ਕੀਤੀਆਂ।
ਅਗਲਾ ਪ੍ਰੋਗਰਾਮ ਇਸ ਸਮਾਗਮ 'ਚ ਹੁਣ ਇਨਾਮ ਵੰਡਣ ਦਾ ਹੈ ਤੇ ਮੈਂ ਟੀਚਰਸ ਤੇ ਸਾਰੇ ਬੱਚਿਆਂ ਨੂੰ ਆਰਡਰ ਦੇ ਹਿਸਾਬ ਨਾਲ ਸਟੇਜ ਤੇ ਬੁਲਾਵਾਂਗਾ ਤੇ ਨਾਲ ਹੀ ਮੈਂ ਸਟੇਜ ਤੇ ਇਨਵਾਈਟ ਕਰਦਾ ਹਾਂ ਸਰਦਾਰ ਸੁਰਜੀਤ ਸਿੰਘ ਜੀ ਬਾਜਾਖਾਨਾ ਤੇ ਸਰਦਾਰ ਪਰਮਿੰਦਰ ਸਿੰਘ ਜੀ ਨੂੰ, ਜਿਹੜੇ ਕਿ ਤੇ ਨਾਲ ਹੀ ਗ੍ਰੰਥੀ ਸਾਹਿਬਾਨ ਬਾਬਾ ਜੀ ਨੂੰ ਵੀ ਬੇਨਤੀ ਕਰਦਾ ਹਾਂ, ਬਾਬਾ ਨਿਸ਼ਾਨ ਸਿੰਘ ਜੀ ਸਟੇਜ ਤੇ ਆ ਜਾਣ ਤੇ ਬੱਚਿਆਂ ਨੂੰ ਇਨਾਮ ਵੰਡ ਕੇ ਹੌਸਲਾ ਅਫਜ਼ਾਈ ਕਰਨ। ਜਿਹੜੇ ਪਹਿਲੇ ਤਿੰਨ ਪੋਜੀਸ਼ਨ ਤੇ ਬੱਚੇ ਆਏ ਨੇ, ਉਹਨਾਂ ਦੇ ਨਾਂ ਨੇ ਗੁਰੰਸ਼ ਸਿੰਘ, ਜੁਝਾਰ ਸਿੰਘ ਬੋਪਾਰਾਏ ਤੇ ਸਾਹਿਬ ਸਿੰਘ ਸਿੱਧੂ। ਤਿੰਨੋਂ ਬੱਚਿਆਂ ਨੂੰ ਤੇ ਟੀਚਰਾਂ ਨੂੰ ਬੇਨਤੀ ਕਰਾਂਗਾ ਸਟੇਜ ਤੇ ਆ ਕੇ ਆਪਣਾ ਇਨਾਮ ਲੈਣ ਜੀ।
ਪੁੱਤ, ਸਾਈਡ ਤੇ ਜਾ।
ਗੁਰੰਸ਼ ਸਿੰਘ, ਜੁਝਾਰ ਸਿੰਘ ਬੋਪਾਰਾਏ ਤੇ ਸਾਹਿਬ ਸਿੰਘ ਸਿੱਧੂ।
ਪੁੱਤ, ਉੱਥੇ ਖੜੋ, ਉੱਥੇ ਖੜੋ, ਇੱਕ ਮਿੰਟ, ਉੱਥੇ ਖੜੋ, ਉੱਥੇ ਖੜੋ।
ਬੋਲੇ ਸੋ ਨਿਹਾਲ। ਅਗਲੇ ਹੁਣ 7 ਸਾਲ ਤੋਂ ਬੱਚੇ ਜਿਹੜੇ ਵੱਡੇ ਨੇ, ਜੂਨੀਅਰ ਗੁਰਮਤਿ ਕਲਾਸ 'ਚ ਪਹਿਲੇ ਪੋਜੀਸ਼ਨ ਤੇ ਨੇ ਭਵਰੀਤ ਕੌਰ, ਫਿਰ ਪ੍ਰਭਲੀਨ ਕੌਰ ਕਿੰਗਰਾ ਤੇ ਅਮਰਜੀਤ ਸਿੰਘ ਢਿੱਲੋਂ, ਆਰਵਜੀਤ ਸਿੰਘ ਢਿੱਲੋਂ। ਭਵਰੀਤ ਕੌਰ, ਪ੍ਰਭਲੀਨ ਕੌਰ ਕਿੰਗਰਾ, ਆਰਵਜੀਤ ਸਿੰਘ ਢਿੱਲੋਂ।
ਇੱਧਰ ਦੇਖੋ ਪੁੱਤ।
ਬੋਲੇ ਸੋ ਨਿਹਾਲ। ਅਗਲੀ ਕਲਾਸ ਹੈ ਸੀਨੀਅਰ ਗੁਰਮਤਿ ਕਲਾਸ ਤੇ ਜਿਹੜੇ ਪਹਿਲੇ ਪੋਜੀਸ਼ਨ ਤੇ ਬੱਚੇ ਨੇ ਚਸ਼ਮੀਤ ਕੌਰ, ਦੂਜੇ ਤੇ ਗੁਰਸ਼ਾਨ ਸਿੰਘ ਧਾਲੀਵਾਲ ਤੇ ਤੀਸਰੀ ਪੋਜੀਸ਼ਨ ਤੇ ਨੇ ਮਹਿਕਦੀਪ ਕੌਰ। ਤੇ ਇਹਨਾਂ ਬੱਚਿਆਂ ਦੀ ਇੱਕ ਹੋਰ ਉਪਲਬਧੀ ਹੈ ਜਿਹੜੀ ਕਿ ਕਲਾਸ 6 ਦੇ ਅੰਦਰ, ਗੁਰਮੁਖੀ ਕਲਾਸ ਦੇ ਅੰਦਰ ਇਹੀ ਤਿੰਨੋਂ ਬੱਚੇ ਫਿਰ ਫਰਸਟ 3 ਪੋਜੀਸ਼ਨਸ ਤੇ ਆਏ ਨੇ, ਚਸ਼ਮੀਤ ਕੌਰ, ਗੁਰਸ਼ਾਨ ਸਿੰਘ ਧਾਲੀਵਾਲ ਤੇ ਮਹਿਕਦੀਪ ਕੌਰ।
ਇੱਧਰ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਹੁਣ ਅਗਲੀ ਕਲਾਸ ਹੈ ਪ੍ਰੈਪ ਏ। ਮੈਂ ਦਵਿੰਦਰ ਕੌਰ ਜੀ ਨੂੰ ਸਟੇਜ ਤੇ ਸੱਦਾ ਦੇਣਾ ਹੈ, ਨਾਲ ਹੀ ਸੱਦਾ ਦੇਣਾ ਜਿਹੜੇ ਪਹਿਲੇ ਤਿੰਨ ਪੋਜੀਸ਼ਨ 'ਚ ਬੱਚੇ ਆਏ ਨੇ, ਗੁਰਜੀਵਨ ਸਿੰਘ ਸੰਧੂ, ਰੁਬਾਨੀ ਕੌਰ ਤੇ ਅਵਲੀਨ ਕੌਰ ਗਿੱਲ। ਗੁਰਜੀਵਨ ਸਿੰਘ ਸੰਧੂ, ਰੁਬਾਨੀ ਕੌਰ ਤੇ ਅਵਲੀਨ ਕੌਰ ਗਿੱਲ। ਹਾਂ, ਦਵਿੰਦਰ ਕੌਰ ਜੀ ਕਲਾਸ 'ਚ ਟੀਚਰ ਦੀ ਸੇਵਾ ਨਿਭਾ ਰਹੇ ਨੇ। ਬੋਲੇ ਸੋ ਨਿਹਾਲ।
ਇੱਧਰ ਦੇਖਿਓ ਭੈਣੇ।
ਅਗਲੀ ਕਲਾਸ ਪ੍ਰੈਪ ਬੀ, ਮੈਂ
ਇੱਧਰ ਦੇਖਿਓ।
ਅਗਲੀ ਕਲਾਸ ਪ੍ਰੈਪ ਬੀ ਲਈ ਮੈਂ ਟੀਚਰਸ ਕਿਰਨਦੀਪ ਕੌਰ, ਰੂਬੀ ਜੇਪੀ ਸਿੰਘ ਤੇ ਰੀਤ ਕੌਰ ਨੂੰ ਸਟੇਜ ਤੇ ਸੱਦਾ ਦੇਣਾ ਹੈ। ਨਾਲ ਹੀ ਜਿਹੜੇ ਪਹਿਲੇ ਤਿੰਨ ਪੋਜੀਸ਼ਨਸ ਬੱਚੇ ਆਏ ਨੇ, ਸਾਨਵੀ ਸ਼ਰਮਾ ਸੈਕੰਡ ਪੋਜੀਸ਼ਨ, ਜੇਡਨ ਸਿੰਘ ਤੇ ਰਿਦਮਜੋਤ ਕੌਰ। ਪ੍ਰੈਪ ਬੀ ਚ ਸਾਨਵੀ ਸ਼ਰਮਾ, ਜੇਡਨ ਸਿੰਘ ਤੇ ਰਿਦਮਜੋਤ ਕੌਰ।
ਨਹੀਂ ਆਇਆ ਜੀ, ਠੀਕ ਹੈ ਜੀ। ਆ ਟੀਚਰ ਸਾਹਿਬਾਨ ਦੇ ਵੀ ਆ।
ਬੋਲੇ ਸੋ ਨਿਹਾਲ।
ਆ ਜਾ ਰੀਤ, ਇੱਥੇ ਆ ਕੇ ਬੈਠੋ, ਕੋਈ ਗੱਲ ਨਹੀਂ, ਕੋਈ ਜਗ੍ਹਾ ਦੀ ਪ੍ਰੋਬਲਮ ਹੈ, ਕੋਈ ਗੱਲ ਨਹੀਂ, ਪਹਿਲਾਂ ਕਰ ਲਓ।
ਅਗਲੇ ਇਨਾਮ ਲਈ ਮੈਂ ਸਟੇਜ ਤੇ ਸੱਦਾ ਦੇਣਾ ਹੈ ਟੀਚਰਸ ਮਨਪ੍ਰੀਤ ਕੌਰ ਬਰਾੜ, ਵਰਿੰਦਰ ਕੌਰ ਸੋਹੀ ਤੇ ਪ੍ਰਭਪ੍ਰੀਤ ਕੌਰ ਗਿੱਲ, ਤੇ ਨਾਲ ਹੀ ਈਅਰ 1 ਦੇ ਸਟੂਡੈਂਟਸ ਜਿਨ੍ਹਾਂ ਨੇ ਫਰਸਟ 3 ਪੋਜੀਸ਼ਨਸ ਲਈਆਂ ਨੇ, ਉਹਨਾਂ ਦੇ ਨਾਂ ਨੇ ਇਕਜੋਤ ਸਿੰਘ ਚੱਠਾ, ਪਵਰਾਜ ਸਿੰਘ ਗਿੱਲ, ਅਗਮਜੋਤ ਸਿੰਘ। ਪਲੀਜ਼ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ। ਇਕਜੋਤ ਸਿੰਘ ਚੱਠਾ, ਪਵਰਾਜ ਸਿੰਘ ਗਿੱਲ ਤੇ ਅਮਰਜੋਤ ਸਿੰਘ।
ਤੁਹਾਡੇ ਦੋ ਬੱਚੇ ਬਾਕੀ।
ਕਿਹਦਾ ਨਾਮ ਬੋਲੋ।
ਪਵਰਾਜ ਸਿੰਘ ਗਿੱਲ ਤੇ ਅਗਮਜੋਤ ਸਿੰਘ ਜਿੱਥੇ ਵੀ ਨੇ, ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ। ਈਅਰ 1 ਗੁਰਮੁਖੀ ਕਲਾਸ। ਬੋਲੇ ਸੋ ਨਿਹਾਲ। ਅਗਲੇ ਇਨਾਮ ਵੰਡਣ ਲਈ ਮੈਂ ਸਟੇਜ ਤੇ ਸੱਦਾ ਦੇਣਾ ਹੈ ਈਅਰ 2A ਨੂੰ, ਟੀਚਰ ਦਮਨ ਸਿੰਘ ਜੀ। ਨਾਲ ਹੀ ਜਿਹੜੇ ਬੱਚੇ ਪਹਿਲੀ 3 ਪੋਜੀਸ਼ਨਸ ਤੇ ਆਏ ਨੇ, ਜਸਮੀਤ ਕੌਰ, ਜਸਲੀਨ ਕੌਰ ਢਿੱਲੋਂ ਤੇ ਜਸਨੀਤ ਕੌਰ। ਜਸਮੀਤ ਕੌਰ, ਜਸਲੀਨ ਕੌਰ ਢਿੱਲੋਂ ਤੇ ਜਸਨੀਤ ਕੌਰ ਤੇ ਟੀਚਰ ਦਮਨ ਸਿੰਘ ਜੀ। ਬੋਲੇ ਸੋ ਨਿਹਾਲ। ਅਗਲੇ ਇਨਾਮ ਵੰਡਣ ਲਈ ਮੈਂ ਸੱਦਾ ਦੇਣਾ ਹੈ ਈਅਰ 2B class ਨੂੰ, ਟੀਚਰ ਮਨਪ੍ਰੀਤ ਕੌਰ ਸੰਧੂ ਜੀ ਤੇ ਨਾਲ ਹੀ ਜਿਹੜੇ ਪਹਿਲਾਂ ਤਿੰਨ ਪੋਜੀਸ਼ਨ 'ਚ ਬੱਚੇ ਆਏ ਨੇ, ਦੀਪਿੰਦਰ ਸਿੰਘ ਟਿਵਾਣਾ, ਹਾਰਵੀ ਸਿੰਘ ਭੁੱਲਰ ਤੇ ਦਿਵਜੋਤ ਕੌਰ ਢਿੱਲੋਂ। ਬੱਚਿਆਂ ਦੇ ਨਾਂ ਨੇ ਦੀਪਿੰਦਰ ਸਿੰਘ ਟਿਵਾਣਾ, ਹਾਰਵੀ ਸਿੰਘ ਭੁੱਲਰ ਤੇ ਨਾਲੇ ਦਿਵਜੋਤ ਕੌਰ ਢਿੱਲੋਂ।
ਭਾਜੀ।
ਇੱਕ ਬੱਚਾ ਆ ਰਿਹਾ।
ਬੋਲੇ ਸੋ ਨਿਹਾਲ। ਹੁਣ ਈਅਰ 3 ਦੇ ਲਈ ਮੈਂ ਸਟੇਜ ਤੇ ਸੱਦਾ ਦੇਣਾ ਹੈ ਟੀਚਰਸ ਅਮਨਦੀਪ ਕੌਰ, ਭਜਨ ਕੌਰ ਜੀ ਨੂੰ ਤੇ ਨਾਲ ਹੀ ਜਿਹੜੇ ਪਹਿਲਾਂ ਤਿੰਨ ਪੋਜੀਸ਼ਨ 'ਚ ਬੱਚੇ ਆਏ ਨੇ, ਉਹਨਾਂ ਦੇ ਨਾਂ ਨੇ ਜੁਝਾਰ ਸਿੰਘ, ਸੈਕੰਡ ਪੋਜੀਸ਼ਨ ਭਵਰੀਤ ਕੌਰ ਧਾਲੀਵਾਲ ਤੇ ਥਰਡ ਪੋਜੀਸ਼ਨ ਰਵਲੀਨ ਕੌਰ। ਬੱਚਿਆਂ ਦੇ ਨਾਂ ਨੇ ਜੁਝਾਰ ਸਿੰਘ, ਭਵਰੀਤ ਕੌਰ ਧਾਲੀਵਾਲ ਤੇ ਰਵਲੀਨ ਕੌਰ।
ਇੱਧਰ ਦੇਖਿਓ ਭੈਣੇ।
ਬੋਲੇ ਸੋ ਨਿਹਾਲ।
ਅਗਲੇ ਇਨਾਮ ਵੰਡਣ ਲਈ ਮੈਂ ਈਅਰ 4 ਨੂੰ ਸਟੇਜ ਤੇ ਸੱਦਾ ਦਿੰਦਾ ਹੈ। ਟੀਚਰਸ ਦਵਿੰਦਰ ਕੌਰ ਬੈਂਸ ਜੀ, ਤਜਿੰਦਰ ਕੌਰ ਢਿੱਲੋਂ ਜੀ। ਨਾਲ ਹੀ ਜਿਹੜੇ ਤਿੰਨ ਬੱਚੇ ਫਰਸਟ 3 ਪੋਜੀਸ਼ਨ 'ਚ ਆਏ ਨੇ, ਪਹਿਲੀ ਪੋਜੀਸ਼ਨ 'ਚ ਅਭਿਜੋਤ ਸਿੰਘ ਬਰਾੜ, ਸੈਕੰਡ ਪੋਜੀਸ਼ਨ ਗੁਨੀਤ ਕੌਰ, ਥਰਡ ਪੋਜੀਸ਼ਨ ਆਰਵਜੀਤ ਸਿੰਘ ਢਿੱਲੋਂ। ਬੱਚਿਆਂ ਦੇ ਨਾਂ ਅਭਿਜੋਤ ਸਿੰਘ ਬਰਾੜ, ਗੁਨੀਤ ਕੌਰ ਤੇ ਆਰਵਜੀਤ ਸਿੰਘ ਢਿੱਲੋਂ।
ਬੇਟਾ, ਉਧਰ ਸਾਈਡ ਤੇ ਹੋ ਜਾਓ। ਤੇ ਅੰਦਰ ਬੈਠ, ਅੰਦਰ ਬੈਠ।
ਹਾਂਜੀ, ਚੈਨਲ।
ਬੋਲੇ ਸੋ ਨਿਹਾਲ।
ਇੱਕ ਮਿੰਟ, ਦੁਬਾਰਾ ਕਰ ਬੈਕ ਕਰ। ਬੱਚੇ, ਤੁਸੀਂ ਬਹਿ ਜਾਓ, ਕੋਈ ਗੱਲ ਨਹੀਂ।
ਅਗਲੇ ਅਵਾਰਡ ਲਈ ਮੈਂ ਸਟੇਜ ਤੇ ਸੱਦਾ ਦਿੰਦਾ ਹਾਂ ਈਅਰ 5 ਦੇ ਟੀਚਰਸ ਤੇ ਸਟੂਡੈਂਟਸ, ਟੀਚਰ ਪਰਮੀਤ ਕੌਰ ਜੀ ਤੇ ਜਤਿੰਦਰ ਕੌਰ ਜੀ ਢਿੱਲੋਂ ਤੇ ਸਟੂਡੈਂਟਸ ਨੇ ਸਿਮਰੀਤ ਕੌਰ, ਇਸ਼ਵਿੰਦਰ ਸਿੰਘ ਸਿੱਧੂ ਤੇ ਮਨੀਤ ਕੌਰ। ਈਅਰ 5 ਦੇ ਸਟੂਡੈਂਟਸ, ਪਹਿਲੀ ਪੋਜੀਸ਼ਨ ਤੇ ਸਿਮਰੀਤ ਕੌਰ, ਸੈਕੰਡ ਪੋਜੀਸ਼ਨ ਇਸ਼ਵਿੰਦਰ ਸਿੰਘ ਸਿੱਧੂ ਤੇ ਥਰਡ ਪੋਜੀਸ਼ਨ ਮਨੀਤ ਕੌਰ।
ਬੱਚਾ ਕੋਈ ਹੋ ਰਿਹਾ ਆ ਵੀ ਮਾਰੇ ਇੱਧਰ ਨੂੰ ਪੈਨ ਇਹ ਪਰਲੇ ਸਾਈਡ ਤੇ।
ਬੋਲੇ ਸੋ ਨਿਹਾਲ।
ਭੈਣ।
ਅਗਲੀ ਕਲਾਸ ਹਾਰਮੋਨੀਅਮ ਕਲਾਸ ਹੈ। ਮੈਂ ਸਟੇਜ ਤੇ ਸੱਦਾ ਦੇਣਾ ਹੈ ਸਰਦਾਰ ਹਰਪ੍ਰੀਤ ਸਿੰਘ ਜੀ ਨੂੰ ਤੇ ਜਿਹੜੇ ਬੱਚੇ ਫਰਸਟ ਪੋਜੀਸ਼ਨ ਤੇ ਨੇ, ਸਿਫਤ ਕੌਰ, ਸੈਕੰਡ ਪੋਜੀਸ਼ਨ ਯਸਲੀਨ ਕੌਰ ਤੇ ਥਰਡ ਪੋਜੀਸ਼ਨ ਰਿਦਮ ਕੌਰ। ਸਰਦਾਰ ਹਰਪ੍ਰੀਤ ਸਿੰਘ ਜੀ ਤੇ ਥਰਡ ਪੋਜੀਸ਼ਨ ਗੁਰਾਂਸ਼ ਸਿੰਘ। ਬੱਚਿਆਂ ਦੇ ਨਾਂ ਨੇ ਗੁਰਸ਼ਾਨ ਸਿੰਘ ਧਾਲੀਵਾਲ, ਭਵਰੀਤ ਕੌਰ ਧਾਲੀਵਾਲ ਤੇ ਗੁਰੰਸ਼ ਸਿੰਘ।
ਇੱਧਰ ਦੇਖਿਓ ਪੁੱਤ।
ਬੋਲੇ ਸੋ ਨਿਹਾਲ।
ਅਗਲੇ ਅਵਾਰਡਸ ਲਈ ਮੈਂ ਸਟੇਜ ਤੇ ਸੱਦਾ ਦੇਣਾ ਹੈ ਕੋਡਿੰਗ ਕਲਾਸ ਨੂੰ। ਅਗਲੇ ਪ੍ਰੋਗਰਾਮ ਲਈ ਮੈਂ ਮੋਹਿੰਦਰਪਾਲ ਸਿੰਘ ਕਾਹਲੋਂ ਅਜੀਤ ਅਖਬਾਰ, ਮੋਹਿੰਦਰਪਾਲ ਸਿੰਘ ਕਾਹਲੋਂ ਅਜੀਤ ਅਖਬਾਰ। ਬੋਲੇ ਸੋ ਨਿਹਾਲ।
ਪੁੱਤ ਸਾਈਡ ਤੇ।
ਅਗਲੇ ਸਨਮਾਨ ਲਈ ਮੈਂ ਸਟੇਜ ਤੇ ਸੱਦਾ ਦੇਣਾ ਹੈ ਸੁਰਿੰਦਰ ਸਿੰਘ ਖੁਰਦ ਨੂੰ ਜਗਬਾਣੀ। ਜਗਬਾਣੀ ਤੋਂ ਸੁਰਿੰਦਰ ਸਿੰਘ ਜੀ ਖੁਰਦ। ਬੋਲੇ ਸੋ ਨਿਹਾਲ।
ਕੋਈ ਨੀ।
ਅਗਲੇ ਸਨਮਾਨ ਲਈ ਸਰਦਾਰ ਗੁਰਪ੍ਰੀਤ ਸਿੰਘ ਬਰਾੜ, 7 ਸੀਜ਼।
ਤੁਸੀਂ ਇੱਥੇ ਇੱਕ ਖਿੱਚ ਲਓ।
ਬੋਲੇ ਸੋ ਨਿਹਾਲ। ਇੱਕ ਜਿਹੜੇ ਈਅਰ 6 ਦੇ ਬੱਚਿਆਂ ਦੇ ਤੇ ਟੀਚਰ ਵਾਸਤੇ ਮੈਂ ਸੱਦਾ ਦੇਣਾ ਚਾਹਾਂਗਾ ਸਟੇਜ ਤੇ। ਬੋਲੇ ਸੋ ਨਿਹਾਲ।
ਇੱਕ ਮਿੰਟ, ਇੱਕ ਮਿੰਟ ਖੜੇ ਹੋ ਜਾਓ। ਇੱਕ ਮਿੰਟ ਪੁੱਤ, ਇੱਧਰ ਦੇਖਿਓ ਪਲੀਜ਼।
ਪ੍ਰੋਗਰਾਮ ਦੇ ਆਖਿਰ 'ਚ ਮੈਂ ਜਿਹੜੇ ਸਕੂਲ ਦੇ ਵੋਲੰਟੀਅਰ ਸੇਵਾਦਾਰ ਨੇ ਐਡਮਿਨਿਸਟ੍ਰੇਸ਼ਨ ਤੇ ਮੈਨੇਜਮੈਂਟ ਗਰੁੱਪ ਦੇ, ਉਹਨਾਂ ਨੂੰ ਸਟੇਜ ਤੇ ਬੁਲਾ ਕੇ ਸਨਮਾਨ ਕਰਨ ਵਾਸਤੇ ਮੈਂ ਬਾਬਾ ਜੀ ਨੂੰ ਤੇ ਪਰਮਿੰਦਰ ਅੰਕਲ ਨੂੰ ਬੇਨਤੀ ਕਰਾਂਗਾ। ਪਹਿਲੇ ਆ ਰਹੇ ਨੇ ਕੁਲਵੰਤ ਸਿੰਘ ਜੀ ਕਿੰਗਰਾ।
ਬੋਲੇ ਸੋ ਨਿਹਾਲ। ਮੈਂ ਹੁਣ ਸਟੇਜ ਤੇ ਸੱਦਾ ਦਵਾਂਗਾ ਮਨਦੀਪ ਕੌਰ ਕਿੰਗਰਾ ਜੀ ਨੂੰ। ਬੋਲੇ ਸੋ ਨਿਹਾਲ। ਮੈਂ ਹੁਣ ਸਟੇਜ ਤੇ ਬੇਨਤੀ ਕਰਾਂਗਾ ਸਰਦਾਰ ਬੇਅੰਤ ਸਿੰਘ ਜੋਹਲ। ਸਟੇਜ ਤੇ ਬੇਨਤੀ ਕਰਾਂਗਾ ਕੁਲਦੀਪ ਕੌਰ ਜੀ ਨੂੰ।
ਭਾਜੀ।
ਕੁਲਦੀਪ ਕੌਰ ਜੀ ਨੂੰ ਸਟੇਜ ਤੇ ਸੱਦਾ ਦਿੰਦੇ ਹਾਂ। ਬੋਲੇ ਸੋ ਨਿਹਾਲ। ਤੇ ਅਗਲੇ ਸਪੈਸ਼ਲ ਰੈਕਗਨੀਸ਼ਨ ਵਾਸਤੇ ਸਾਡੇ ਸੀਨੀਅਰ ਟੀਚਰ ਤੇ ਸਕੂਲ ਦੇ ਮੈਂਟਰ ਸਰਦਾਰ ਪਰਮਿੰਦਰ ਸਿੰਘ ਜੀ, ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕਰਨ। ਬੋਲੇ ਸੋ ਨਿਹਾਲ।
ਅਖੀਰ ਤੇ ਸਾਡੇ ਵੀਰ ਜੀ ਹਰਦੀਪ ਸਿੰਘ।
ਤੁਸੀਂ ਵੀ ਹੋ ਜਾਓ।
ਬੋਲੇ ਸੋ ਨਿਹਾਲ।
ਇੱਕ ਮਿੰਟ ਜੀ।
ਫਿਰ ਤੁਸੀਂ ਵੀ ਹੋ ਜਾਓ।
ਇਸੇ ਲਈ ਸਾਡੇ ਅੱਜ ਦੇ ਇਨਾਮ ਵੰਡਣ ਸਮਾਰੋਹ ਦੀ ਅਸੀਂ ਸਮਾਪਤੀ ਕਰਨ ਜਾ ਰਹੇ ਨੇ।
7 ਸੀਜ਼ ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਧੰਨਵਾਦੀ ਹਾਂ 7 ਸੀ ਚੈਨਲ, ਗੁਰਪ੍ਰੀਤ ਸਿੰਘ ਬਰਾੜ ਤੇ ਇਹਨਾਂ ਦੀ ਟੀਮ ਦੇ, ਜਿਹੜੇ ਕਿ ਅੱਜ 8 ਦਸੰਬਰ 2024 ਨੂੰ ਸਿੰਘ ਸਭਾ ਬ੍ਰਿਸਬੇਨ ਗੁਰਮੁਖੀ ਸਕੂਲ ਦੇ ਸਾਲਾਨਾ ਸਮਾਗਮ ਸਮਾਰੋਹ ਨੂੰ ਜਿਹੜਾ ਹੈ ਕਵਰ ਕਰਨ ਦੇ ਲਈ ਇੱਥੇ ਪਹੁੰਚੇ ਹਨ। ਸਿੰਘ ਸਭਾ ਬ੍ਰਿਸਬੇਨ ਗੁਰਮੁਖੀ ਸਕੂਲ ਪਿਛਲੇ 10 ਸਾਲ ਤੋਂ ਚੱਲ ਰਿਹਾ ਹੈ। ਇਸ ਸਾਲ ਇਸ ਦੇ ਵਿੱਚ 225 ਬੱਚੇ ਹਨ ਜੋ ਕਿ ਆਪਣੀ ਮਾਂ ਬੋਲੀ ਪੰਜਾਬੀ ਭਾਸ਼ਾ ਦੇ ਨਾਲ ਜੁੜੇ ਹਨ। 30 ਤੋਂ ਵੱਧ ਅਧਿਆਪਕ ਹਨ ਜੋ ਕਿ ਵਲੰਟੀਅਰ ਤੌਰ ਤੇ ਇੱਥੇ ਸੇਵਾ ਕਰਦੇ ਹਨ। ਹਰ ਐਤਵਾਰ ਨੂੰ 2 ਘੰਟੇ ਲਈ ਜੋ ਹੈ ਪੰਜਾਬੀ ਦੀ ਕਲਾਸ 10 ਵਜੇ ਤੋਂ ਲੈ ਕੇ 12 ਵਜੇ ਤੱਕ ਹੁੰਦੀ ਹੈ। ਇਸ ਤੋਂ ਬਿਨਾਂ ਗੁਰਮੁਖੀ ਸਕੂਲ ਦੇ ਵਿੱਚ ਜੋ ਹੈ ਕੀਰਤਨ ਦੀ ਸਿਖਲਾਈ ਦਿੱਤੀ ਜਾਂਦੀ ਹੈ, ਹਾਰਮੋਨੀਅਮ ਦੀ ਸਿਖਲਾਈ ਦਿੱਤੀ ਜਾਂਦੀ ਹੈ, ਤਬਲੇ ਦੀ ਸਿਖਲਾਈ ਦਿੱਤੀ ਜਾਂਦੀ ਹੈ ਤੇ ਬੱਚਿਆਂ ਨੂੰ ਟੈਕਨੋਲੋਜੀ ਦੇ ਨਾਲ ਜੋੜਨ ਦੇ ਲਈ ਕੋਡਿੰਗ ਦੀ ਕਲਾਸ ਹੁੰਦੀ ਹੈ। ਗੁਰਮਤਿ ਦੀ ਕਲਾਸ ਵੀ, ਬੱਚਿਆਂ ਨੂੰ ਗੁਰਮਤਿ ਦੇ ਨਾਲ ਵੀ ਜੋੜਿਆ ਜਾਂਦਾ ਹੈ। ਧੰਨਵਾਦੀ ਹਾਂ ਸਾਰੇ ਬੱਚਿਆਂ ਦੇ ਤੇ ਉਹਨਾਂ ਦੇ ਪੇਰੈਂਟਸ ਦੇ, ਜਿਹੜੇ ਕਿ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਤੇ ਬੱਚਿਆਂ ਨੂੰ ਜਿਹੜਾ ਹੈ ਆਪਣੇ ਮਾਂ ਬੋਲੀ ਪੰਜਾਬੀ ਅਤੇ ਪੰਜਾਬੀ ਸੱਭਿਆਚਾਰ ਅਤੇ ਸਿੱਖ ਧਰਮ ਦੇ ਨਾਲ ਤੇ ਇਸ ਦੀਆਂ ਜੋ ਮਰਿਆਦਾਵਾਂ ਹਨ, ਉਸ ਦੇ ਨਾਲ ਜੋੜ ਰਹੇ ਹਨ। ਫਿਰ ਧੰਨਵਾਦ ਹੈ 7 ਸੀ TV channel ਦਾ, ਜਿਹੜਾ ਹੈ ਅੱਜ ਇੱਥੇ ਪਹੁੰਚ ਕੇ ਸਿੰਘ ਸਭਾ ਬ੍ਰਿਸਬੇਨ ਗੁਰਮੁਖੀ ਸਕੂਲ ਦੇ ਸਾਲਾਨਾ ਇਨਾਮ ਵੰਡ ਸਮਾਰੋਹ ਦਾ ਕਵਰ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਸਾਲ 2025 ਦੀਆਂ ਕਲਾਸਾਂ ਜੋ ਹਨ, ਉਸ ਦੀ ਇਨਰੋਲਮੈਂਟ 12 ਜਨਵਰੀ ਤੇ 19 ਜਨਵਰੀ ਨੂੰ ਹੋਏਗੀ ਅਤੇ ਉਸ ਤੋਂ ਅਗਲੇ ਜਿਹੜਾ ਹੈ ਐਤਵਾਰ ਜਿਹੜਾ ਹੈ ਪੰਜਾਬੀ ਦੀਆਂ ਕਲਾਸਾਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਸੋ ਸਾਰੇ ਬੱਚਿਆਂ ਤੇ ਮਾਪਿਆਂ ਨੂੰ ਇਹ ਜਾਣਕਾਰੀ ਦਿੱਤੀ ਜਾਂਦੀ ਹੈ, ਜੋ ਕਿ ਪੰਜਾਬੀ ਭਾਸ਼ਾ ਹੈ, ਉਸ ਦੇ ਵਿੱਚ ਜੋ ਕੁਈਨਜ਼ਲੈਂਡ ਐਜੂਕੇਸ਼ਨ ਸਕੂਲ ਦੀਆਂ ਜੋ ਗਾਈਡਲਾਈਨ ਹਨ, ਉਸ ਨੂੰ ਵੀ ਫੋਲੋ ਕੀਤਾ ਜਾਂਦਾ ਹੈ, ਆਸਟ੍ਰੇਲੀਅਨ ਕਰਿਕੂਲਮ ਜੋ ਹੈ ਉਸ ਨੂੰ ਵੀ ਫੋਲੋ ਕੀਤਾ ਜਾਂਦਾ ਹੈ ਤੇ ਨਾਲ ਹੀ ਜੋ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਕਰਿਕੂਲਮ ਹੈ, ਉਸ ਨੂੰ ਵੀ ਜਿਹੜਾ ਹੈ ਦੇਖ ਕੇ ਉਸ ਦੇ ਮੁਤਾਬਕ ਜਿਹੜਾ ਹੈ ਜੋ ਟੀਚਰ ਹਨ, ਉਹ ਮਿਹਨਤ ਕਰਕੇ ਉਸ ਮੁਤਾਬਕ ਜਿਹੜਾ ਹੈ ਆਪਣੇ ਲੈਸਨ ਤਿਆਰ ਕਰਦੇ ਹਨ ਤੇ ਉਸ ਮੁਤਾਬਕ ਬੱਚਿਆਂ ਨੂੰ ਜਿਹੜਾ ਹੈ ਕਰਿਕੂਲਮ ਉਹ ਦਿੰਦੇ ਹਨ। ਜਿੰਨੇ ਵੀ ਰਿਸੋਰਸਿਸ ਹਨ, ਉਹ ਸਾਰੇ ਬੱਚਿਆਂ ਨੂੰ ਸਕੂਲ ਤੋਂ ਹੀ ਦਿੱਤੇ ਜਾਂਦੇ ਹਨ। ਇਸ ਦੇ ਨਾਲ ਹੀ ਜਿਹੜੀ ਸਕੂਲ ਦੀ ਯੂਨੀਫਾਰਮ ਵੀ ਹੈ, ਉਹ ਵੀ ਬੱਚਿਆਂ ਨੂੰ ਜਿਹੜੀ ਹੈ ਫ੍ਰੀ ਦਿੱਤੀ ਜਾਂਦੀ ਹੈ। ਸੋ ਫਿਰ ਸਾਰੇ ਪੇਰੈਂਟਸ ਤੇ ਬੱਚਿਆਂ ਨੂੰ ਬੇਨਤੀ ਹੈ ਕਿ ਅਗਲੇ ਸਾਲ 2025 ਦੀਆਂ ਕਲਾਸਾਂ 12 ਜਨਵਰੀ ਤੇ 19 ਜਨਵਰੀ ਨੂੰ ਇਨਰੋਲਮੈਂਟ ਹੈ, ਆ ਕੇ ਆਪਣੇ ਬੱਚਿਆਂ ਨੂੰ ਇਨਰੋਲ ਕਰਾਇਆ ਜਾਵੇ ਉਹਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।